ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Reporter ਤੇ ਮੈਂ ਤੁਹਾਡੇ ਨਾਲ ਮਨਜੀਤ ਸਹਿਗਲ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਕਰਾਂਗੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਿਸ ਦਾ ਵਿਰੋਧ ਚਾਰੋਂ ਪਾਸੇ ਹੋਣਾ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਨੂੰ ਬੈਠੇ ਬਿਠਾਏ ਇੱਕ ਮੁੱਦਾ ਮਿਲ ਗਿਆ, ਤਾਂ ਫਿਰ ਇਸ ਪਾਲਿਸੀ ਨੂੰ ਢਾਲ ਬਣਾ ਕੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਲਿਸੀ ਦਾ ਵਿਰੋਧ ਕਿਸ ਲਈ ਹੋ ਰਿਹਾ, ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾ ਜਿਹੜਾ ਨੁਕਤਾ ਹੈ ਉਹ ਇਹ ਕਿ ਜੇ ਇਹ ਪਾਲਿਸੀ ਲਾਗੂ ਹੋ ਜਾਂਦੀ ਹੈ, ਲੈਂਡ ਐਕੁਜੀਸ਼ਨ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਪੰਜਾਬ ਦੇ ਵਿੱਚ ਐਗਰੀਕਲਚਰਲ ਲੈਂਡ, ਖੇਤੀਬਾੜੀ ਦੀ ਜ਼ਮੀਨ ਦਾ ਸਾਈਜ਼ ਘਟ ਸਕਦਾ ਹੈ, ਉਹਦਾ ਫਰਕ ਜਿਹੜੀ ਉਤਪਾਦਨ ਹੈ ਉਹਦੇ 'ਚ ਪੈ ਸਕਦਾ ਹੈ। ਤੇ ਦੂਜੀ ਗੱਲ ਕੀਤੀ ਜਾ ਰਹੀ ਹੈ ਕਿ ਸਰਕਾਰ ਜਿੰਨੀ ਕੁਆਂਟੀਟੀ ਦੇ ਵਿੱਚ 65,000 ਏਕੜ ਇਹ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਹੈ, ਇਸ ਨੂੰ ਡਿਵੈਲਪ ਕਰਦਿਆਂ ਕਰਦਿਆਂ ਇਸ ਤੇ ਹਿਊਮਨ ਸੈਟਲਮੈਂਟਸ ਜਾਂ ਮਾਨਵੀ ਬਸਤੀਆਂ ਯਾਨੀ ਕਿ ਸੁਸਾਇਟੀਆਂ ਡਿਵੈਲਪ ਕਰਦੇ ਕਰਦੇ ਦਹਾਕੇ ਲੱਗ ਸਕਦੇ ਨੇ। ਇੱਕ ਹੋਰ ਵੱਡਾ ਕਾਰਨ ਵਿਰੋਧ ਦਾ ਦਿੱਤਾ ਜਾ ਰਿਹਾ ਹੈ ਉਹ ਇਹ ਕਿ ਪੰਜਾਬ ਦੇ ਕਿਸਾਨਾਂ ਦੀ, ਪੰਜਾਬੀਆਂ ਦੀ ਰੂਰਲ ਐਗਜ਼ਿਸਟੈਂਸ ਯਾਨੀ ਉਹਨਾਂ ਦਾ ਪੇਂਡੂ ਹੋਣਾ ਖਤਮ ਹੋ ਸਕਦਾ ਹੈ, ਉਸ ਦੀ ਜਿਹੜੀ ਐਗਜ਼ਿਸਟੈਂਸ ਹੈ ਉਹ ਖਤਮ ਹੋ ਸਕਦੀ ਹੈ। ਇਹ ਵਿਰੋਧ ਇਸ ਕਰਕੇ ਵੀ ਹੋ ਰਿਹਾ ਹੈ ਕਿ ਕਿਸਾਨਾਂ ਨੂੰ ਲੱਗ ਰਿਹਾ ਕਿ ਉਹਨਾਂ ਦੀ ਜ਼ਮੀਨ ਖੋਹਣ ਦਾ ਇੱਕ ਤਰੀਕਾ ਇਸ ਪਾਲਿਸੀ ਦੇ ਜ਼ਰੀਏ ਅਡਾਪਟ ਕੀਤਾ ਜਾ ਰਿਹਾ ਹੈ। ਕਿਸੇ ਨਾ ਕਿਸੇ ਪਾਸੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਸ ਨੂੰ ਲੈ ਕੇ ਕਿਸਾਨਾਂ ਦੇ ਦਿਮਾਗ ਦੇ ਵਿੱਚ ਵਹੀ ਡਰ, ਵਹੀ ਪਰੇਸ਼ਾਨੀ, ਵਹੀ ਖਰਚਾ ਦੇਖਣੇ ਦੇ ਵਿੱਚ ਆ ਰਿਹਾ ਜਿਹੜਾ 2020-21 ਦੇ ਦੌਰਾਨ ਦੇਖਣੇ ਚ ਆਇਆ ਥਾ, ਜਦੋਂ ਕਿਸਾਨਾਂ ਨੇ ਤਿੰਨ ਖੇਤੀ ਕਾਨੂੰਨਾਂ ਦੀ ਮੁਖਾਲਫਤ ਸ਼ੁਰੂ ਕੀਤੀ ਸੀ, ਵਿਰੋਧ ਕੀਤਾ ਸੀ ਔਰ ਉਹਨਾਂ ਦਾ ਜਿਹੜਾ ਪਹਿਲਾ ਪ੍ਰੋਟੈਸਟ ਸੀ 380 ਦਿਨ ਚੱਲਿਆ ਸੀ। ਇਸ ਪ੍ਰੋਟੈਸਟ ਦੇ ਦੌਰਾਨ ਦਰਜਨਾਂ ਕਿਸਾਨਾਂ ਦੀ ਮੌਤ ਹੋ ਗਈ, ਬਹੁਤ ਲੋਕਾਂ ਨੂੰ ਨੁਕਸਾਨ ਝੇਲਣਾ ਪਿਆ ਤੇ ਫਿਰ ਉਹਦਾ ਜਿਹੜਾ ਪੋਲੀਟੀਕਲ ਨੁਕਸਾਨ ਸੀ, ਰਾਜਨੀਤਿਕ ਨੁਕਸਾਨ ਸੀ, ਉਹ ਸੀ ਭਾਰਤੀ ਜਨਤਾ ਪਾਰਟੀ ਨੂੰ। ਐਤਕੀ ਭਾਰਤੀ ਜਨਤਾ ਪਾਰਟੀ ਸੈਂਟਰ ਸਟੇਜ ਤੇ ਨਹੀਂ ਹੈਗੀ ਹੈ, ਸੈਂਟਰ ਸਟੇਜ ਤੇ ਹੈਗੀ ਆ ਆਮ ਆਦਮੀ ਪਾਰਟੀ, ਰੂਲਿੰਗ ਪਾਰਟੀ ਜਿਹੜੇ ਪੰਜਾਬ ਦੇ ਵਿੱਚ ਸਰਕਾਰ ਚਲਾ ਰਹੀ ਹੈ। ਹਾਲਾਂਕਿ ਸਰਕਾਰ ਦਾ ਇਹ ਮੰਨਣਾ ਹੈ ਕਿ ਜ਼ਮੀਨ ਜਬਰਨ ਨਹੀਂ ਲਿੱਤੀ ਜਾਏਗੀ, ਲੇਕਿਨ ਜਿਹੜਾ ਫੀਅਰ ਸਾਈਕੋਸਿਸ, ਜਿਹੜਾ ਡਰ, ਜ਼ਮੀਨ ਖੋਹਣ ਦਾ ਡਰ ਕਿਸਾਨਾਂ ਦੇ ਦਿਮਾਗ 'ਚ ਹੁਣ ਪੈਦਾ ਹੋ ਗਿਆ, ਮੈਨੂੰ ਲੱਗਦਾ ਹੈ ਉਸ ਨੂੰ ਆਸਾਨੀ ਦੇ ਨਾਲ ਤਾਂ ਫਿਰ ਉਹ ਖਤਮ ਨਹੀਂ ਕੀਤਾ ਜਾ ਸਕਦਾ। ਅਸੀਂ ਦੇਖਿਆ ਕਿ ਹੁਣ ਕਈ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਹੋਵੇ ਜਾਂ ਫਿਰ ਦੂਜੀਆਂ ਜਥੇਬੰਦੀਆਂ, ਉਹਨਾਂ ਨੇ ਪ੍ਰੋਟੈਸਟ ਸ਼ੁਰੂ ਕਰ ਦਿੱਤਾ, ਟਰੈਕਟਰ ਮਾਰਚ ਵੀ ਕੱਢਿਆ ਗਿਆ। 7 ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਦੇਖਣ ਦੇ ਵਿੱਚ ਆਇਆ ਤੇ ਇਹ ਜਿਹੜੇ ਜ਼ਿਲ੍ਹੇ ਸਨ, ਉਹ ਜ਼ਿਲ੍ਹੇ ਹੈਗੇ ਨੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਅਡਾਪਟ ਕੀਤਾ ਗਿਆ ਹੈ ਤੇ ਜਿੱਥੇ ਜਿਹੜੀ ਲੈਂਡ ਐਕੁਜੀਸ਼ਨ ਹੈ ਉਹ ਕਰਨੇ ਦੀ ਜਿਹੜੀ ਮੁਹਿੰਮ ਹੈ ਛੱਡੀ ਜਾ ਰਹੀ ਹੈ। ਜਿਹੜੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਇਹ ਪ੍ਰੋਟੈਸਟ ਦੇਖਣੇ ਦੇ ਵਿੱਚ ਆਇਆ, ਉਹਨਾਂ ਦੇ ਨਾਂ ਨੇ ਅੰਮ੍ਰਿਤਸਰ, ਲੁਧਿਆਣਾ, ਫਿਰੋਜ਼ਪੁਰ, ਮੋਗਾ, ਪਟਿਆਲਾ, ਮੋਹਾਲੀ ਤੇ ਜਲੰਧਰ। ਤੇ ਜਿਵੇਂ ਜਿਵੇਂ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ, ਉਸ ਦਾ ਅਸਰ ਆਮ ਆਦਮੀ ਪਾਰਟੀ ਤੇ ਵੀ ਹੋ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕਈ ਲੀਡਰਸ ਕਿਸਾਨਾਂ ਦੇ ਨਾਲ ਜੁੜ ਗਏ ਨੇ ਤੇ ਉਹਨਾਂ ਨੇ ਪਾਰਟੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਜੋਧਾ ਬਲਾਕ ਦੇ ਪ੍ਰੈਜ਼ੀਡੈਂਟ ਤਪਿੰਦਰ ਸਿੰਘ ਜੋਧਾ ਨੇ ਆਪਣੀ ਪਾਰਟੀ ਛੱਡ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਨੇ ਤੇ ਕਈ ਹੋਰ ਲੀਡਰ ਵੀ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਸੋਰਸਿਸ ਸਾਨੂੰ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਤੇ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਰੋਲ ਬੈਕ ਦਾ ਦਬਾਅ ਬਣਾਇਆ ਜਾ ਰਿਹਾ। ਦਬਾਅ ਹੈ ਕਿ ਇਸ ਪਾਲਿਸੀ ਨੂੰ ਵਾਪਸ ਲਿਆ ਜਾਏ, ਕਿਉਂਕਿ ਕਿਸਾਨ ਤਬਕਾ ਜੇ ਆਮ ਆਦਮੀ ਪਾਰਟੀ ਤੇ ਨਾਰਾਜ਼ ਹੋ ਗਿਆ ਤੇ ਉਸ ਦਾ ਨੁਕਸਾਨ ਜਾਂ ਫਿਰ ਉਸ ਦੀ ਭਰਪਾਈ ਕਰਨਾ ਇੰਨਾ ਆਸਾਨ ਨਹੀਂ ਹੋਏਗਾ, ਕਿਉਂਕਿ 1.5 ਸਾਲ ਬਾਅਦ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਇਹ ਇੱਕ ਬਹੁਤ ਵੱਡਾ ਮੁੱਦਾ ਬਣ ਸਕਦਾ ਹੈ। ਜਿਵੇਂ ਕਿ ਅਸੀਂ ਦੇਖਿਆ ਕਿ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ ਜਾਂ ਫਿਰ ਕਾਂਗਰਸ, ਇਸ ਪਾਲਿਸੀ ਦਾ ਵਿਰੋਧ ਮਿਲ ਕੇ ਕਰ ਰਹੇ ਨੇ, ਕਿਉਂਕਿ ਇਹਨਾਂ ਪਾਰਟੀਆਂ ਨੂੰ, ਵਿਰੋਧੀ ਧਿਰ ਨੂੰ ਬੈਠੇ ਬਿਠਾਏ ਇੱਕ ਬਹੁਤ ਬੜਾ ਐਮੂਨੇਸ਼ਨ, ਬਹੁਤ ਬੜਾ ਮੁੱਦਾ ਮਿਲ ਗਿਆ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨੇ ਦਾ, ਸਰਕਾਰ ਨੂੰ ਘੇਰਨੇ ਦਾ। ਖੈਰ, ਸਰਕਾਰ ਆਪਣੀ ਪਾਲਿਸੀ ਦੇ ਨਾਲ ਅੱਗੇ ਵਧ ਰਹੀ ਹੈ। ਐਲੀਗੇਸ਼ਨਸ ਲਗ ਰਹੇ ਨੇ, ਆਪੋਜੀਸ਼ਨ ਪਾਰਟੀਆਂ ਐਲੀਗੇਸ਼ਨ ਲਾ ਰਹੀਆਂ ਨੇ ਕਿ ਇਹ ਪਾਲਿਸੀ ਦਿੱਲੀ ਦੇ ਲੀਡਰਸ ਦੇ ਦਬਾਅ ਦੇ ਹੇਠ ਲਿਆਂਦੀ ਗਈ ਹੈ। ਮੁੱਖ ਮੰਤਰੀ ਹਾਲਾਂਕਿ ਆਪ ਸਾਈਡ ਤੇ ਨੇ। ਇਹਦਾ ਐਕੁਜੀਸ਼ਨ ਦੇ ਲਈ ਜਿਹੜੇ ਲੋਕਾਂ ਨੂੰ ਅਪਾਇੰਟ ਕੀਤਾ ਗਿਆ, ਉਹਨਾਂ ਦਾ ਵੀ ਚੀਫ ਸੈਕਟਰੀ ਨੂੰ ਛੱਡ ਕੇ ਕੋਈ ਸੰਬੰਧ ਪੰਜਾਬ ਤੇ ਨਹੀਂ ਹੈਗਾ। ਵਿਰੋਧੀ ਧਿਰ ਕੀ ਕਹਿ ਰਿਹਾ, ਕਿਸਾਨ ਆਗੂ ਕੀ ਕਹਿ ਰਹੇ ਨੇ ਤੇ ਸਫਾਈ ਦੇ ਵਿੱਚ ਆਪ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ, ਇਹ ਤੁਹਾਨੂੰ ਸੁਣਾਉਂਦੇ ਹਾਂ ਵੀਡੀਓ ਦੇ ਅਗਲੇ ਹਿੱਸੇ ਦੇ ਵਿੱਚ।
ਦੇਖੋ ਕਿੱਡੀ ਮਾੜੀ ਗੱਲ ਇਹਨੇ ਭਗਵੰਤ ਮਾਨ ਨੇ ਕੀਤੀ ਹੈ। ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ। ਪਹਿਲੀ ਵਾਰ ਇਤਿਹਾਸ 'ਚ ਹੋਣਾ ਹੈ, ਬਗੈਰ ਐਕਟ ਬਦਲੇ, ਬਗੈਰ ਕੁਝ ਕੀਤੇ, ਕਿਉਂਕਿ ਆਹ ਸਟੈਚੂਟਰੀ ਐਕਟ ਹੈ ਸਾਰੇ ਵਿੱਚ। ਤੁਸੀਂ ਚੀਫ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਹੈ, ਪੰਜ ਮੈਂਬਰੀ ਕਮੇਟੀ ਬਣਾਤੀ ਜੀ।
ਕਿਹੜੇ, ਕੌਣ ਹੈ ਮੈਂਬਰ ਕਮੇਟੀ ਦੇ? ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ, ਕਿਉਂਕਿ ਚੀਫ ਮਿਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਾਈ ਜਾਣਾ। ਤੇ ਬਾਕੀ ਚਾਰ ਮੈਂਬਰ ਕੌਣ ਹੈ? ਕੋਈ ਵੀ ਪੰਜਾਬ ਦਾ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਪੰਜਾਬ
पंजाब की राज्य सरकार पंजाब के किसानों की जमीन छीनना चाहती है। पंजाब के अंदर लैंड पूलिंग की पॉलिसी के तहत 50,000 एकड़ को किसानों से छीना जा रहा है। आज पूरे पंजाब में पंजाब के किसान प्रदर्शन कर रहे हैं। पहले तो तीन काले कानून आए और अब राज्य सरकार ने यह कह दिया, किसानों को डराया गया है कि आप अगर जमीन नहीं दोगे तो इसके बाद आपकी जमीन का कभी सीएलयू नहीं होगा। 1 एकड़ लेकर उनको 1000 गज का रहायशी प्लॉट दिया जा रहा है और 200 गज का कमर्शियल। किसान जमीन देना नहीं चाहता। किसान चाहता है कि हमारी मर्जी के बिना हमारी जमीन छीनी ना जाए। भूमि अधिग्रहण कानून डॉक्टर मनमोहन सिंह जी लेकर आए थे। उस कानून के तहत मैं चाहूंगा कि केंद्र की सरकार इंटरफेरेंस करे और किसान की जमीन छीने ना।
ਐਕਵਾਇਰ ਕਰ ਰਹੇ ਨੇ 24,000 ਏਕੜ ਦੇ ਆਸ-ਪਾਸ, ਲੁਧਿਆਣਾ ਸ਼ਹਿਰ ਦੇ ਆਸ-ਪਾਸ ਐਕਵਾਇਰ ਕਰ ਰਹੇ ਨੇ। ਜੇ ਉਹ 24,000 ਏਕੜ ਜ਼ਮੀਨ ਦੇ ਉੱਪਰ ਲੋਕਾਂ ਨੇ ਵਸਣਾ ਹੈ ਤੇ ਜੇ ਲੋਕਾਂ ਨੇ ਉੱਥੇ ਮਕਾਨ ਬਣਾਉਣੇ ਹੈ, ਜੇ ਲੋਕਾਂ ਨੇ ਉੱਥੇ ਰਹਿਣਾ ਹੈ, ਉਹਨੂੰ ਪੂਰੇ ਵਸਣ 'ਚ ਹੀ, ਮਤਲਬ ਉੱਥੇ ਸਾਰੇ ਮਕਾਨ ਬਣ ਜਾਣ, 200 ਸਾਲ ਲੱਗਣਗੇ। ਤੇ ਇਹ 200 ਸਾਲ ਦਾ ਪ੍ਰੋਜੈਕਟ ਲੈ ਕੇ ਚਲੇ ਜਾਂਦੇ ਆ। ਇਹਨਾਂ ਨੇ ਜਿਹੜੀ ਉਹ ਜ਼ਮੀਨ ਚੱਕੀ ਹੈ, ਜਿਹੜੀ ਜ਼ਮੀਨ ਇਹ ਕਬਜ਼ਾ ਕਰਨ ਨੂੰ ਫਿਰਦੇ ਨੇ, ਉੱਥੇ ਕੋਈ ਸ਼ਹਿਰ ਨਹੀਂ ਵਸਾਣੇ। ਸ਼ਹਿਰ ਵਸਾਉਣ ਵਾਸਤੇ ਜ਼ਮੀਨ ਲੈਣਗੇ, ਬਾਅਦ 'ਚ ਇਹ ਜ਼ਮੀਨ ਜਿਹੜੀ ਹੈ ਕੁਛ ਹੋਰ ਕੰਮਾਂ ਵਾਸਤੇ ਜਿਹੜਾ ਹੈਗਾ ਰੀਅਲ ਐਸਟੇਟ ਦੇ ਲੋਕਾਂ ਨੂੰ ਟਰਾਂਸਫਰ ਕਰਨਗੇ। ਦੂਜਾ ਮਜ਼ਾਕ, 1 ਏਕੜ ਜ਼ਮੀਨ ਤੋਂ ਕਿਸਾਨ ਨੂੰ ਤਿੰਨ ਫਸਲਾਂ, ਦੋ ਫਸਲਾਂ ਸਬਜ਼ੀਆਂ ਮਿਲਾ ਮਲੂ ਕੇ ਤਿੰਨ ਕੁ ਸਮਝੋ ਫਸਲਾਂ ਕੱਢ ਲੈਂਦਾ ਹੈ, ਫਸਲ ਕਹੋ ਪੰਜਾਬੀ ਚ ਉਹਨੂੰ, ਤੇ ਉਹ ਤੋਂ ਲਗਭਗ ਉਹਨੂੰ 2 ਕੁ ਲੱਖ ਰੁਪਏ ਦਾ ਆਸ-ਪਾਸ ਐਨੂਅਲ ਪ੍ਰੋਫਿਟ ਹੁੰਦਾ ਹੈ। ਹੁਣ ਇਹ ਕਹਿੰਦੇ ਨੇ ਕਿ ਵੀ ਅਸੀਂ ਤੁਹਾਨੂੰ ਜਿਹੜਾ ਹੈਗਾ ਸਾਲਾਨਾ ਹੁਣ 1 ਲੱਖ ਰੁਪਏ ਦੇਵਾਂਗੇ। ਹੁਣ 1 ਲੱਖ ਤੇ ਆ ਗਏ, ਪਹਿਲੇ 1 ਲੱਖ ਵੀ ਨਹੀਂ ਸੀ, ਪਹਿਲੇ 30,000 ਸੀ। ਚਲੋ ਲੱਖ ਰੁਪਏ ਤੇ ਵੀ ਆ ਗਏ। ਲੱਖ ਰੁਪਏ ਤੁਸੀਂ ਤਦ ਦੇਣਾ ਸ਼ੁਰੂ ਕਰੋਗੇ ਜਦ ਬੰਦੇ ਦੀ ਜ਼ਮੀਨ ਦੇ ਉੱਪਰ ਤੁਸੀਂ ਕਬਜ਼ਾ ਕਰ ਲਓਗੇ। ਤੇ ਇਹਦਾ ਮਤਲਬ ਹੋਇਆ ਜਿਹੜਾ ਬੰਦਾ ਆਪਣੀ ਜ਼ਮੀਨ ਤੋਂ 2, 2.25 ਲੱਖ ਰੁਪਏ ਮਹੀਨਾ ਕਮਾਉਂਦਾ ਸੀ, 1 ਲੱਖ ਤੇ ਆ ਗਿਆ, ਦੂਜਾ ਵਿਹਲਾ ਹੋ ਗਿਆ, ਕੁਝ ਕਰਨ ਯੋਗ ਨਹੀਂ ਹੈ, ਖਰਚਾ ਉਹਦਾ ਵੱਧ ਗਿਆ। ਤੀਸਰਾ, ਜਿਹੜੀ ਉਹ ਜ਼ਮੀਨ ਹੈ, ਜੇ ਉਹ ਵੇਚਣਾ ਚਾਹੇਗਾ, ਉਹ ਵੇਚ ਨਹੀਂ ਸਕਦਾ।
ਠੀਕ ਹੈ ਨਾ? ਜਿਸ ਦਿਨ ਲੈਂਡ ਪੂਲਿੰਗ ਦੀ ਨੋਟੀਫਿਕੇਸ਼ਨ ਪੰਜਾਬ 'ਚ ਹੋ ਗਈ ਹੈ ਕਿ ਅਸੀਂ ਇਹ ਲੈਂਡ ਲੈਣਾ ਚਾਹੁੰਦੇ ਹਾਂ, ਉਸ ਤੋਂ ਬਾਅਦ ਸਾਰੀ ਰਜਿਸਟਰੀਆਂ ਬੰਦ ਹੋ ਗਈਆਂ ਨੇ। ਸਰਕਾਰ ਝੂਠ ਬੋਲਦੀ, ਰਜਿਸਟਰੀਆਂ ਬੰਦ ਨਹੀਂ ਹੈ, ਬੰਦ ਹੋ ਗਈਆਂ ਨੇ। ਨਾ ਤੁਸੀਂ ਜ਼ਮੀਨ ਵੇਚ ਸਕਦੇ ਹੋ, ਠੀਕ ਹੈ, ਨਾ ਹੀ ਮੇਰਾ ਵਰਗਾ ਜੇ ਖਰੀਦਣਾ ਚਾਹੇ ਉਹਨੂੰ ਖਰੀਦ ਸਕਦਾ ਹੈ। ਇਹਦਾ ਮਤਲਬ ਹੋਇਆ ਜਿਸ ਜ਼ਮੀਨ ਦਾ ਭਾਅ 5 ਕਰੋੜ ਰੁਪਏ ਕਿੱਲਾ, 4 ਕਰੋੜ ਰੁਪਏ ਕਿੱਲਾ ਹੈ, ਮੇਰੇ ਬੇਟੇ ਨੇ ਬਾਹਰ ਜਾਣਾ ਹੈ, ਮੇਰੇ ਬੇਟੇ ਦੀ ਇੰਜੀਨੀਅਰਿੰਗ 'ਚ ਐਡਮਿਸ਼ਨ ਹੋ ਗਈ, ਮੇਰੀ ਬੇਟੀ ਦਾ ਵਿਆਹ ਹੈ ਜਾਂ ਮੈਨੂੰ ਹੋਰ ਕੰਮਾਂ ਵਾਸਤੇ ਚਾਹੀਦਾ ਹੈ ਤੇ ਮੈਂ ਆਪਣੀ ਜ਼ਮੀਨ ਵੇਚ ਨਹੀਂ ਸਕਦਾ। ਕਿਉਂ ਨਹੀਂ ਵੇਚ ਸਕਦਾ? ਕਿਉਂਕਿ ਸਰਕਾਰ ਨੇ ਰੋਕ ਲਗਾਤੀ। ਹੁਣ ਉਸ ਜ਼ਮੀਨ ਦਾ ਤੁਸੀਂ ਮੈਨੂੰ ਜਿਹੜਾ ਹੈਗਾ ਲੱਖ ਰੁਪਇਆ ਸਾਲ ਦਾ ਦੇਣਾ ਸ਼ੁਰੂ ਕਰੋਗੇ, ਠੀਕ ਹੈ, ਤੇ ਜਿਸ ਜ਼ਮੀਨ ਨੂੰ ਵੇਚ ਕੇ ਮੈਂ 4 ਕਰੋੜ ਰੁਪਇਆ ਲੈ ਸਕਦਾ, ਲੱਖ ਰੁਪਇਆ ਹੋਏਗਾ। ਬਾਅਦ 'ਚ ਉਹਦੇ ਇਵਜ਼ 'ਚ ਤੁਸੀਂ ਮੈਨੂੰ ਪਲਾਟ ਦੋਗੇ, ਪਤਾ ਨਹੀਂ ਕਦ ਦੋਗੇ। ਨਿਊ ਚੰਡੀਗੜ੍ਹ ਦੇ ਇਲਾਕੇ ਦੇ ਜਿਹੜੇ ਲੋਕ ਨੇ ਉਹ ਤਾਂ ਪਿੱਟਦੇ ਪਏ ਨੇ ਜਿਹੜੇ ਲੈਂਡ ਪੂਲਿੰਗ 'ਚ ਆਏ ਸੀ।
ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ 120 ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ। ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ। ਨਾ ਉਹਦੇ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਗੈਰ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ, ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ। ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ 3 ਮੰਜ਼ਿਲਾ ਚਾਹੇ 4 ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ 120 ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ 4 ਕਿੱਲੇ ਵੇਚਣੇ ਚਾਹੁੰਦਾ ਜੀ, 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ, 4 ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। 50,000 ਰੁਪਈਆ ਪਹਿਲਾਂ ਅਸੀਂ 50 ਕਰਦੇ ਸੀ, ਹੁਣ 70 ਕਰਨ ਬਾਰੇ ਸੋਚ ਰਹੇ ਹਾਂ। 70,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜਿਹੜਾ ਠੇਕਾ ਵੀ ਆਪਣੇ 70-80 ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ, ਉਹਨੂੰ ਘਾਟਾ ਨਹੀਂ ਪੈਣ ਦੇਣਾ ਅਸੀਂ। ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ। ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨੂੰ 40 ਦੀ ਖਰੀਦ ਲੈਂਦੇ ਸੀ। ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ 90 ਰੁਪਈਆਂ ਦੀ ਵੇਚ ਦਿੰਦਾ, ਮੈਂ 20 ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚ ਐਂ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੀ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ ਪੰਜਾਬ ਦੇ ਵਿੱਚ 25 ਤੋਂ 30 ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, 48,000 ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। 25 ਤੋਂ 30 ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ 180 ਲੱਖ ਮੀਟ੍ਰਿਕ ਟਨ ਸੀ, ਐਤਕੀ 185 ਲੱਖ ਮੀਟ੍ਰਿਕ ਟਨ ਆਊਗਾ। ਕਣਕ ਦਾ ਵੀ ਐਈਂ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਕੱਲੇ ਘਰਾਂ ਨਾਲ ਥੋੜੀ ਸਰ ਜਾਊਗਾ, ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ। ਨਾਲ ਕੁਝ ਖਾਣਾ ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਦੇਣਾ ਯਾਰ, ਹੈਨਾ। ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ ਹੈ, ਪੁੱਛੋ। ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ। ਸੋ ਇਹ ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ।
ਤੇ ਦੋਸਤੋ, ਇਹ ਸਨ ਅੱਜ ਦਾ ਐਪੀਸੋਡ, ਅੱਜ ਦਾ ਬੁਲੇਟਿਨ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ, ਕਿਉਂਕਿ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਹੈ ਹੁਣ ਭਖ ਰਿਹਾ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਦੇ ਕਰਦਿਆਂ ਇੱਕ ਹੋਰ ਉਬਾਲ ਦੇਖਣੇ 'ਚ ਮਿਲ ਰਿਹਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਏਗਾ ਤਾਂ ਫਿਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀ ਐਨਾਲਿਟੀਕਲ ਜਾਣਕਾਰੀ ਹੈ, ਪੰਜਾਬ ਦੀ ਪੋਲਿਟਿਕਸ ਹੋਏ, ਪੰਜਾਬ ਦੀ ਲਾਈਫ ਸਟਾਈਲ ਹੋਏ ਜਾਂ ਪੰਜਾਬ ਦਾ ਜਨਜੀਵਨ ਹੋਏ, ਪੰਜਾਬ ਦੇ ਵਿਰਸੇ ਦੀ ਗੱਲ ਹੋਏ, ਉਸ ਦੀ ਇਨਫੋਰਮੇਸ਼ਨ, ਉਸ ਦੀ ਸੂਚਨਾ ਤੁਹਾਨੂੰ ਤੁਰੰਤ ਮਿਲ ਜਾਏ, ਇਮੀਡੀਏਟਲੀ ਮਿਲ ਜਾਏ। ਤੇ ਤੁਸੀਂ ਦੇਖਦੇ ਰਹੋ Punjab Reporter. ਜੇ ਤੁਹਾਡਾ ਕੋਈ ਸੁਝਾਅ ਹੈ, ਸਾਨੂੰ ਜ਼ਰੂਰ ਜ਼ਰੂਰ ਭੇਜਿਓ ਤੇ ਅਸੀਂ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਤੁਸੀਂ ਆਪਣਾ ਬਹੁਤ ਬਹੁਤ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।